ਇਹਨਾਂ ਬਣਾਤੀ ਕਮੇਟੀ ਤੇ ਉਦੋਂ ਬਾਅਦ ਚ ਸਾਡੀ ਨਰੇਗਾ ਜਿਹੜੀ ਉਹ ਖੋਹੀ ਗਈ ਪੰਜਾਂ ਪਿੰਡਾਂ ਦੀ ਜੀ। ਪੰਜ ਪਿੰਡ ਇਹਦੇ ਚ ਪੈ ਗਏ ਨੇ ਜੀ।
ਲਗਭਗ 100-150 ਕਾਰਡ ਹੈਗੇ ਸੀਗੇ ਤੇ ਵੀ ਇਹਨਾਂ ਤੋਂ ਕੰਮ ਖੋਹ ਲਿਆ ਗਿਆ ਹੈ, ਕਿਉਂ
ਸ਼ਹਿਰਾਂ ਦੇ ਵਿੱਚ ਵੀ ਇੱਕ 100 ਦਿਨ ਰੁਜ਼ਗਾਰ ਗਰੰਟੀ ਯੋਜਨਾ ਲੈ ਕੇ ਆਂਦੀ ਜਾਵੇ, ਕਿਉਂਕਿ ਇਹਨਾਂ ਦਾ ਤਾਂ ਕੋਈ ਦੋਸ਼ ਨਹੀਂ ਹੈ। ਇਹ ਤਾਂ ਨਹੀਂ ਚਾਹੁੰਦੇ ਵੀ ਸਾਨੂੰ ਤੁਸੀਂ ਨਗਰ ਕੌਂਸਲ 'ਚ ਪਾ ਦਿਓ ਜਾਂ ਸਾਨੂੰ ਪੰਚਾਇਤ 'ਚ ਪਾ ਦਿਓ। ਤਾਂ ਅਸੀਂ 11 ਫਰਵਰੀ ਨੂੰ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਸਾਹਮਣੇ ਇੱਕ ਵੱਡਾ ਇਕੱਠ ਕਰਕੇ ਪੂਰੇ ਪੰਜਾਬ ਦੇ ਵਿੱਚ ਇਹ ਮੂਵਮੈਂਟ ਚਲਾਉਣ ਲਈ, ਕਿਉਂਕਿ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਲੋਕ ਮਜ਼ਦੂਰਾਂ ਲਈ ਕੰਮ ਕਰ ਰਹੇ ਆ, ਅਸੀਂ ਉਹਨਾਂ ਆਗੂਆਂ ਨੂੰ ਵੀ ਬੁਲਾਇਆ।
ਇਸ ਟਾਈਮ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮਮਦੋਟ ਖੜੇ ਹੋਏ ਆ, ਦਿਹਾਤੀ ਏਰੀਏ ਦੇ ਵਿੱਚ। ਇੱਥੇ ਕੁਝ ਮਜ਼ਦੂਰ ਆ ਜਿਹੜੇ ਉਹ ਇਕੱਤਰਤ ਹੋਏ ਹੈਗੇ ਆ ਤੇ ਤੁਹਾਨੂੰ ਦੱਸ ਦਈਏ ਕਿ ਬਾਰਡਰ ਏਰੀਏ ਦੇ ਇਹਨਾਂ ਮਜ਼ਦੂਰਾਂ ਦੀ ਇੱਕ ਵਿਲੱਖਣ ਸਮੱਸਿਆ ਹੈਗੀ ਆ। ਉਹ ਸਮੱਸਿਆ ਕੀ ਹੈਗੀ ਆ, ਕਿਉਂ ਇਹਨਾਂ ਨੂੰ ਇਕੱਠੇ ਹੋਣਾ ਪੈ ਰਿਹਾ ਹੈਗਾ? ਸਾਡੇ ਨਾਲ ਕੁਝ ਮਜ਼ਦੂਰ ਇਕੱਠੇ ਹੋਏ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਪਹਿਲਾਂ?
ਕਸ਼ਮੀਰ ਪੱਟੀ ਜੀ।
ਜੀ। ਅੱਛਾ, ਅੱਜ ਇਕੱਠੇ ਹੋਏ ਹੋ ਤੁਸੀਂ ਇੱਥੇ, ਕੀ ਮਾਮਲਾ ਹੈਗਾ?
ਇਹ ਜੀ ਸਮੱਸਿਆ ਸਾਨੂੰ ਨਰੇਗਾ ਦੀ ਜੀ।
ਜੀ।
ਮਨਰੇਗਾ ਦੀ।
ਹਾਂਜੀ।
ਪਹਿਲਾਂ ਚੱਲਦੀ ਸੀ ਸਾਡੇ ਕੋਲ। ਫਿਰ ਇਹਨਾਂ ਕਮੇਟੀ ਬਣਾਤੀ, ਸਰਪੰਚ ਬਣਿਆ ਸੀ ਵੀ ਦੂਜਾ ਜੀ। ਪਹਿਲਾਂ ਅਸੀਂ ਬਣੇ ਸਾਂ ਸਰਪੰਚ ਜੀ, ਮੈਂਬਰ ਪੰਚਾਇਤ ਸਾਂ ਜੀ ਮੈਂ ਨਾਲ। ਉਦੋਂ ਅਸੀਂ ਨਰੇਗਾ ਚਲਾਈ। ਨਰੇਗਾ ਚਲਾ ਕੇ ਉਦੋਂ ਬਾਅਦ ਫਿਰ ਬਣਿਆ ਇਹ ਆਪਣਾ ਕ੍ਰਿਸ਼ਨ ਸਰਪੰਚ ਜੀ, ਉਹਨੂੰ ਇਹਨਾਂ ਸਸਪੈਂਡ ਕਰਾ ਕੇ ਫਿਰ ਇਹਨਾਂ ਬਣਾਤੀ ਕਮੇਟੀ। ਤੇ ਉਦੋਂ ਬਾਅਦ ਚ ਸਾਡੀ ਨਰੇਗਾ ਜਿਹੜੀ ਉਹ ਖੋਹੀ ਗਈ ਪੰਜਾਂ ਪਿੰਡਾਂ ਦੀ ਜੀ। ਪੰਜ ਪਿੰਡ ਇਹਦੇ ਚ ਪੈ ਗਏ ਨੇ ਜੀ। ਹਾਂਜੀ, ਤੇ ਪੰਜਾਂ ਪਿੰਡਾਂ ਚੋਂ ਇਹ ਮੰਨ ਕੇ ਚੱਲ ਇਹਨਾਂ ਸਾਰਾ ਰੁਜ਼ਗਾਰ ਗਰੀਬ ਤਬਕਾ ਦਾ ਖੋਹਿਆ ਗਿਆ। ਹਾਂ।
ਅੱਛਾ ਭੈਣ ਜੀ, ਤੁਹਾਡੇ ਪਿੰਡੋਂ ਕਿੰਨੇ ਕੁ ਜੌਬ ਕਾਰਡ ਸੀਗੇ ਜਿਨ੍ਹਾਂ ਦਾ ਨਰੇਗਾ ਦਾ ਕੰਮ ਛੁੱਟ ਗਿਆ ਹੈਗਾ? ਤੁਹਾਡੇ ਪਿੰਡ ਦੀ ਗਿਣਤੀ ਕਿੰਨੀ ਕੁ ਸੀ ਜਿਹੜੀ ਨਰੇਗਾ ਦੇ ਵਿੱਚ ਲੱਗੀ ਸੀ?
ਲਗਭਗ 100-150 ਕਾਰਡ ਹੈਗੇ ਸੀਗੇ ਤੇ ਵੀ ਇਹਨਾਂ ਤੋਂ ਕੰਮ ਖੋਹ ਲਿਆ ਗਿਆ ਹੈ, ਕਿਉਂਕਿ ਅਸੀਂ ਮਮਦੋਟ ਦੇ ਰਹਿਣ ਵਾਲੇ ਆ। ਪਿੰਡ ਸਾਡਾ ਹੈਗਾ ਪਿੰਡ ਸਾਹਣ ਕੇ ਨਜ਼ਦੀਕੀ ਹੈ। ਵੀ ਨਾਲ ਲੱਗਦੇ ਪਿੰਡ ਹੈਗੇ ਆ ਕਾਫੀ ਜ਼ਿਆਦਾ, 7-8 ਪਿੰਡ ਹਨ ਜਿਨ੍ਹਾਂ ਨੂੰ ਜ਼ਬਰਦਸਤੀ ਸਾਨੂੰ ਨਗਰ ਪਾਲਿਕਾ ਵਿੱਚ ਲਿਆ ਲਿਆ ਗਿਆ ਹੈ ਧੱਕੇਸ਼ਾਹੀ ਨਾਲ। ਅਸੀਂ ਇਹ ਉਮੀਦ ਕਰਦੇ ਹਾਂ ਕਿ ਅਸੀਂ ਨਗਰ ਪਾਲਿਕਾ ਸਾਨੂੰ ਬਾਹਰ ਕੱਢਿਆ ਜਾਵੇ ਔਰ ਸਾਡਾ ਬਣਦੇ ਸਾਨੂੰ ਹੱਕ ਦਿੱਤੇ ਜਾਣ। ਅਸੀਂ ਇਹੋ ਚਾਹੁੰਦੇ ਹਾਂ ਕਿ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ ਤੇ ਜੇ ਸਾਨੂੰ ਨਗਰ ਪਾਲਿਕਾ 'ਚ ਜੇ ਬਾਹਰ ਨਹੀਂ ਕੱਢ ਸਕਦੇ ਤੇ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ।
ਜੀ। ਸਾਡੇ ਨਾਲ ਲੋਕ ਅਧਿਕਾਰ ਲਹਿਰ ਤੋਂ ਵੀ ਆਗੂ ਮੌਜੂਦ ਨੇ, ਜੋ ਕਿ ਅੱਜ ਇਹਨਾਂ ਦੀਆਂ ਸਮੱਸਿਆਵਾਂ ਸੁਣਨ ਆਏ ਨੇ। ਪ੍ਰਧਾਨ ਜੀ, ਜੇਕਰ ਦੇਖੀਏ ਤਾਂ ਕਿਸੇ ਵੀ ਏਰੀਏ ਦੇ ਵਿੱਚ ਜਦੋਂ ਗਿਣਤੀ ਵੱਧ ਜਾਂਦੀ ਹੈਗੀ ਆ ਤਾਂ ਉਸ ਨੂੰ ਆ ਜਿਹੜਾ ਉਹ ਨਗਰ ਪਾਲਿਕਾ ਦੇ ਅਧੀਨ ਆ ਜਿਹੜਾ ਉਹ ਲਿਆਂਦਾ ਜਾਂਦਾ ਹੈਗਾ।
ਐਮਸੀ ਬਣਦੇ ਹੈਗੇ ਉੱਥੇ। ਇੱਥੇ ਵੀ ਇਸੇ ਤਰ੍ਹਾਂ ਨਾਲ ਹੋਇਆ ਹੈਗਾ। ਇਸ ਦਾ ਸੋਲੂਸ਼ਨ ਤੁਸੀਂ ਕਿਵੇਂ ਦੇਖਦੇ ਹੈਗੇ ਵੀ ਇਹਨਾਂ ਨੂੰ ਨਰੇਗਾ ਦਾ ਕੰਮ ਵੀ ਮਿਲ ਜੇ ਤੇ ਉਹ ਜੋ ਲੰਬੇ ਸਮੇਂ ਤੋਂ ਜੋ ਲਾਅ ਹੈਗਾ ਉਹ ਵੀ ਇੰਪਲੀਮੈਂਟ ਹੋਵੇ?
ਦੇਖੋ, ਸਵਾਲ ਇਹ ਹੈ ਕਿ ਜਿਸ ਵੇਲੇ ਵੀ ਕੋਈ ਨਗਰ ਕੌਂਸਲ ਬਣਦੀ ਹੈ, ਉਸ ਵੇਲੇ ਉੱਥੋਂ ਦੇ ਲੋਕਾਂ ਦੀ ਸਹਿਮਤੀ ਜਿਹੜੀ ਹੈ ਉਹ ਵੀ ਹੋਣੀ ਜ਼ਰੂਰੀ ਹੈ। ਇਹ ਮਮਦੋਟ ਏਰੀਆ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦੇ ਬਾਰਡਰ ਤੋਂ ਕੇਵਲ 2 ਕਿਲੋਮੀਟਰ ਦੂਰ ਹੈ। ਇੱਥੇ ਅੱਜ ਤੋਂ 10 ਸਾਲ ਪਹਿਲਾਂ ਜਦੋਂ ਨਗਰ ਕੌਂਸਲ ਬਣ ਗਈ ਤਾਂ ਇਹਦੇ ਵਿੱਚ ਪੰਜ ਪਿੰਡ ਹੋਰ ਸ਼ਾਮਲ ਕਰ ਲਏ ਗਏ, ਪਰੰਤੂ ਸ਼ਹਿਰਾਂ ਦੇ ਵਿੱਚ ਜਿਹੜੀ ਮਨਰੇਗਾ ਸਕੀਮ ਹੈ ਉਹ ਨਹੀਂ ਚੱਲਦੀ।
ਨਹੀਂ ਚੱਲਦੀ।
ਉਹ ਇਸ ਕਰਕੇ ਨਹੀਂ ਚੱਲਦੀ ਕਿ ਸ਼ਹਿਰਾਂ ਦੇ ਵਿੱਚ ਰੁਜ਼ਗਾਰ ਦੇ ਹੋਰ ਬਹੁਤ ਸਾਰੇ ਸਾਧਨ ਹੁੰਦੇ ਨੇ। ਸ਼ਹਿਰ ਵੱਡਾ ਹੁੰਦਾ ਹੈ, ਸ਼ਹਿਰ ਦੇ ਵਿੱਚ ਸ਼ਹਿਰ ਦੇ ਨੇੜੇ ਕੋਈ ਸਨਅਤ ਵੀ ਹੁੰਦੀ ਹੈ। ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਰੇਹੜੀਆਂ ਫੜੀਆਂ ਦਾ, ਦੁਕਾਨਾਂ ਦਾ ਜਾਂ ਪਿੰਡਾਂ ਚੋਂ ਲੋਕ ਸ਼ਹਿਰ ਵੱਲ ਆਉਂਦੇ ਆ ਤਾਂ ਉੱਥੋਂ ਸਮਾਨ ਖਰੀਦ ਕੇ ਲੈ ਕੇ ਜਾਂਦੇ ਆ, ਤੇ ਸ਼ਹਿਰਾਂ ਦਾ ਇੱਕ ਐਸਾ ਕਨਸੈਪਟ ਹੈ ਕਿ ਸ਼ਹਿਰਾਂ ਦੇ ਵਿੱਚ ਕੰਮ ਮਿਲਦਾ ਹੈ। ਪਰੰਤੂ ਜਿਹੜੇ ਪਿੰਡਾਂ ਨੂੰ ਸ਼ਹਿਰਾਂ ਦਾ ਰੂਪ ਦੇ ਦਿੱਤਾ ਜਾਂਦਾ ਧੱਕੇ ਨਾਲ, ਹੁੰਦੇ ਉਹ ਲਗਭਗ ਜਿਹੜੇ ਹੈਗੇ ਆ ਕਸਬੇ ਆ ਤੇ ਪਿੰਡਾਂ ਵਰਗੇ ਹੀ ਹੁੰਦੇ ਆ, ਤਾਂ ਉੱਥੇ ਮਜ਼ਦੂਰਾਂ ਕੋਲੇ ਕਰਨ ਲਈ ਕੋਈ ਵੀ ਕੰਮ ਨਹੀਂ ਹੁੰਦਾ। ਜਦੋਂ ਉਹ ਪਿੰਡ 'ਚ ਰਹਿ ਰਹੇ ਆ ਤਾਂ ਉਹ ਖੇਤਾਂ ਦੇ ਵਿੱਚ ਕੰਮ ਕਰਦੇ ਆ, ਪਰੰਤੂ ਸ਼ਹਿਰ ਦੇ ਵਿੱਚ ਆ ਕੇ ਜਿਹੜਾ ਥੋੜਾ ਬਹੁਤਾ ਵੀ ਕੰਮ ਹੁੰਦਾ ਉਹਨਾਂ ਦਾ ਖਤਮ ਹੋ ਜਾਂਦਾ ਹੈ। ਤੇ ਦੂਜੇ ਬੰਨੇ ਜਿਹੜੀ ਇੱਕ ਮਨਰੇਗਾ ਪੂਰੇ ਦੇਸ਼ ਭਰ ਦੇ ਪਿੰਡਾਂ 'ਚ ਚਲਾਈ ਜਾ ਰਹੀ ਹੈ, ਉਹਦੇ ਤੋਂ ਵੀ ਵਾਂਝੇ ਹੋ ਜਾਂਦੇ ਆ। ਸੋ ਇਹਨਾਂ ਦੀ ਇੱਕ ਮੰਗ ਇਹ ਹੈ ਕਿ ਸ਼ਹਿਰਾਂ ਦੇ ਵਿੱਚ ਵੀ ਇੱਕ 100 ਦਿਨ ਰੁਜ਼ਗਾਰ ਗਰੰਟੀ ਯੋਜਨਾ ਲੈ ਕੇ ਆਂਦੀ ਜਾਵੇ, ਕਿਉਂਕਿ ਇਹਨਾਂ ਦਾ ਤਾਂ ਕੋਈ ਦੋਸ਼ ਨਹੀਂ ਹੈ। ਇਹ ਤਾਂ ਨਹੀਂ ਚਾਹੁੰਦੇ ਵੀ ਸਾਨੂੰ ਤੁਸੀਂ ਨਗਰ ਕੌਂਸਲ 'ਚ ਪਾ ਦਿਓ ਜਾਂ ਸਾਨੂੰ ਪੰਚਾਇਤ 'ਚ ਪਾ ਦਿਓ। ਇਹ ਤਾਂ ਉਹ ਪ੍ਰਬੰਧ ਚਾਹੁੰਦੇ ਆ ਜਿਹੜੇ ਪ੍ਰਬੰਧ ਦੇ ਨਾਲ ਇਹਨਾਂ ਦਾ ਚੁੱਲ੍ਹਾ ਜਿਹੜਾ ਹੈਗਾ ਉਹ ਤਪਦਾ ਰਹੇ, ਰੁਜ਼ਗਾਰ ਮਿਲਦਾ ਰਹੇ। ਸੋ ਅਜਿਹੀ ਗੱਲ ਵੀ ਨਹੀਂ ਕਿ ਸ਼ਹਿਰਾਂ 'ਚ ਕੰਮ ਨਹੀਂ ਹੁੰਦੇ। ਆਪਾਂ ਦੇਖਦੇ ਹਾਂ ਕਿ ਸ਼ਹਿਰਾਂ ਦਾ ਸੀਵਰੇਜ ਜਿਹੜਾ ਹੈ ਉਹ ਬਾਰ-ਬਾਰ ਬਲੌਕ ਹੋ ਜਾਂਦਾ ਹੈ। ਆਪਾਂ ਦੇਖਦੇ ਹਾਂ ਕਿ ਜਿਹੜੇ ਦਰਖਤ ਹੈਗੇ ਆ, ਉਹਨਾਂ ਦੀ ਸਮੇਂ ਸਿਰ ਕਟਾਈ ਨਾ ਹੋਣ ਕਰਕੇ ਉਹ ਬਿਜਲੀ ਦੀਆਂ ਤਾਰਾਂ ਨਾਲ ਲੱਗ ਜਾਂਦੇ ਆ, ਤਾਂ ਸ਼ਾਰਟ ਸਰਕਟ ਦੇ ਨਾਲ ਬਹੁਤ ਵਾਰ ਬੜਾ ਵੱਡਾ ਨੁਕਸਾਨ ਹੋ ਜਾਂਦਾ ਹੈ। ਆਪਾਂ ਦੇਖਦੇ ਹਾਂ ਕਿ ਸ਼ਹਿਰਾਂ ਦੇ ਵਿੱਚ ਗੰਦਗੀ ਜਿਹੜੀ ਹੈ, ਸੱਚ ਪੁੱਛੋ ਤੇ ਸ਼ਹਿਰ ਹੁਣ ਗੰਦਗੀ ਦਾ ਰੂਪ ਧਾਰਨ ਕਰ ਗਏ ਆ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਹੈ, ਤਾਂ ਹੀ ਠੀਕ ਹੋ ਸਕਦਾ ਹੈ ਜੇਕਰ ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਨੂੰ ਕੋਈ ਸਕੀਮ ਬਣਾ ਕੇ ਲਿਆਂਦਾ ਜਾਵੇ, ਸਮੇਂ ਸਿਰ ਮੀਂਹ ਆਉਣ ਤੋਂ ਪਹਿਲਾਂ ਉਹਦੇ ਨਾਲਿਆਂ ਦੀ ਸੀਵਰੇਜ ਪ੍ਰਬੰਧ ਦੀ ਸਫਾਈ ਹੋਵੇ, ਸਮੇਂ ਸਿਰ ਰੁੱਖਾਂ ਦੀ ਕਟਾਈ ਹੋਵੇ ਤੇ ਸ਼ਹਿਰ ਦੀ ਸਫਾਈ ਜਿਹੜੀ ਹੈਗੀ ਹੈ ਉਹ ਬਲਕ ਦੇ ਵਿੱਚ ਮਜ਼ਦੂਰਾਂ ਨੂੰ ਕੰਮ ਦੇ ਕੇ ਕਰਨੀ ਚਾਹੀਦੀ ਹੈ। ਸ਼ਹਿਰ ਨੂੰ ਖੂਬਸੂਰਤ ਬਣਾਉਣਾ, ਉੱਥੇ ਪਾਰਕ ਬਣਾਉਣੇ ਨੇ, ਸ਼ਹਿਰ ਦੀਆਂ ਵੀ ਗਲੀਆਂ ਨਾਲੀਆਂ ਬਣਦੀਆਂ ਨੇ। ਸੋ ਇੱਕ ਅਜਿਹੀ ਸਕੀਮ ਸ਼ਹਿਰਾਂ ਦੇ ਵਿੱਚ ਲਿਆਂਦੀ ਜਾਵੇ, ਇਹ ਇਹਨਾਂ ਮਜ਼ਦੂਰਾਂ ਦੀ ਮੰਗ ਹੈ, ਜਿਹਦੇ ਨਾਲ ਘੱਟੋ ਘੱਟ 100 ਦਿਨ ਰੁਜ਼ਗਾਰ ਗਰੰਟੀ ਯੋਜਨਾ। ਪਿੰਡਾਂ ਦੇ ਵਿੱਚ ਇਹ ਮੁਸ਼ਕਲ ਹੈ ਕਿ ਪੰਜਾਬ 'ਚ ਕਦੇ ਵੀ ਐਵਰੇਜ 25 ਦਿਨਾਂ ਤੋਂ ਵੱਧ ਕੰਮ ਨਹੀਂ ਮਿਲਿਆ।
ਪਰੰਤੂ ਫਿਰ ਵੀ ਇੱਕ ਮਨਰੇਗਾ ਮਤਲਬ ਮਜ਼ਦੂਰ ਨੂੰ ਇਹ ਆਸ ਰਹਿੰਦੀ ਹੈ ਕਿ ਸਾਨੂੰ ਕੰਮ ਮਿਲੇਗਾ, ਠੀਕ ਹੈ। ਸੋ ਕੰਮ ਹਾੜੀ ਸੌਣੀ ਦਿੱਤਾ ਜਾਂਦਾ ਹੈ, ਉਹਦੇ ਨਾਲ ਬੜੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਕਿਸਾਨਾਂ ਨੂੰ ਮਜ਼ਦੂਰ ਨਹੀਂ ਮਿਲਦਾ। ਸੋ ਸਾਲ 'ਚ 365 ਦਿਨ ਹੁੰਦੇ ਆ, ਤਾਂ 100 ਦਿਨ ਕੰਮ ਜਿਹੜਾ ਕਿਤੇ ਵੀ ਦਿੱਤਾ ਜਾ ਸਕਦਾ। ਹਾੜੀ ਸੌਣੀ ਦਾ ਕੰਮ ਜਿਹੜਾ ਵੱਧ ਤੋਂ ਵੱਧ ਵੀ ਆਪਾਂ 100 ਦਿਨ ਲਾ ਲਈਏ, ਉਹਦੇ 'ਚ ਆਪਾਂ ਹੋਰ ਫਸਲਾਂ ਵੀ, ਕਮਾਦ ਵੀ ਰਲਾ ਲਈਏ ਜਾਂ ਕਹਿ ਲਓ ਵੀ ਨਰਮਾ ਚੁਗਣਾ ਵੀ ਰਲਾ ਲਈਏ, ਤਦ ਵੀ 100 ਦਿਨਾਂ ਤੋਂ ਵੱਧ ਕੰਮ ਨਹੀਂ, ਤੇ ਜਿਹੜਾ ਬਾਕੀ ਦਾ 250 ਬਚਦਾ ਦਿਨ ਹੈ, ਉਹਦੇ ਚੋਂ 100 ਦਿਨ ਕੰਮ ਬੜੇ ਆਰਾਮ ਨਾਲ ਮਜ਼ਦੂਰਾਂ ਨੂੰ ਦਿੱਤਾ ਜਾ ਸਕਦਾ, ਤਾਂ ਕਿ ਕਿਸਾਨਾਂ ਨਾਲ ਟਕਰਾਓ ਨਾ ਹੋਵੇ। ਸੋ ਪਿੰਡਾਂ ਦੀ ਖੂਬਸੂਰਤੀ ਤੇ ਸ਼ਹਿਰਾਂ ਦੀ ਖੂਬਸੂਰਤੀ ਦੇ ਵਿੱਚ ਪੌਦਿਆਂ ਨੂੰ ਲਾਉਣਾ, ਪੌਦਿਆਂ ਨੂੰ ਸੰਭਾਲਣਾ, ਪਾਰਕ ਬਣਾਉਣੇ, ਪਾਰਕਾਂ ਨੂੰ ਸੰਭਾਲਣਾ, ਅੱਛੀਆਂ ਸੜਕਾਂ ਬਣਾਉਣੀਆਂ, ਇਹਨਾਂ ਸਾਰਿਆਂ ਦੇ ਵਿੱਚ ਇਹ ਸ਼ਕਤੀ ਜਿਹੜੀ ਹੈ ਇਹਦੀ ਵਰਤੋਂ ਕੀਤੀ ਜਾ ਸਕਦੀ ਹੈ। ਸੋ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਜਿਹੜਾ ਹੈਗਾ, ਬੜੀਆਂ ਆਸਾਂ ਉਮੀਦਾਂ ਨਾਲ ਇਸ ਸਰਕਾਰ ਨੂੰ ਲੈ ਕੇ ਆਂਦਾ। ਰਵਾਇਤੀ ਪਾਰਟੀਆਂ ਜਿਹੜੀਆਂ ਪਿਛਲੇ 30-30, 40-40 ਸਾਲ ਰਾਜ ਕਰਦੀਆਂ ਰਹੀਆਂ, ਉਹਨਾਂ ਨੂੰ ਪਾਸੇ ਧੱਕ ਕੇ ਨਵੇਂ ਲੋਕਾਂ ਨੂੰ ਜਿਹੜੇ ਇਨਕਲਾਬੀ ਹੋਣ ਦਾ ਦਾਅਵਾ ਕਰਦੇ ਸੀ ਲਿਆਂਦੇ, ਪਰ ਉਹਨਾਂ ਦਾ ਰਵੱਈਆ ਵੀ ਬਿਲਕੁਲ ਇਹਨਾਂ ਲੋਕਾਂ ਪ੍ਰਤੀ ਇਹੋ ਹੀ ਹੈ। ਸੋ ਅਸੀਂ ਇੱਕ ਮੂਵਮੈਂਟ ਜਿਹੜੀ ਹੈ ਇਹਦੀ ਖੜ੍ਹੀ ਕਰਨਾ ਚਾਹੁੰਦੇ ਹਾਂ। ਇਸ ਏਰੀਏ ਦੇ ਵਿੱਚ ਬੱਗਾ ਸਿੰਘ ਪ੍ਰਧਾਨ ਇੱਕ ਮਜ਼ਦੂਰਾਂ ਦਾ ਪਿਛਲੇ 30 ਸਾਲਾਂ ਤੋਂ ਆਗੂ ਹੈ। ਉਹਦੇ ਤੇ ਲਗਭਗ 37 ਮੁਕੱਦਮੇ ਜਿਹੜੇ ਆ ਹੁਣ ਤੱਕ ਦਰਜ ਹੋ ਚੁੱਕੇ ਆ, ਕਿਉਂਕਿ ਸਰਕਾਰਾਂ ਕਦੇ ਨਹੀਂ ਚਾਹੁੰਦੀਆਂ ਕਿ ਐਡੀ ਵੱਡੀ ਲੋਕ ਸ਼ਕਤੀ ਨੂੰ ਲਾਮਬੱਧ ਕਰਕੇ ਸਰਕਾਰਾਂ ਦੇ ਅੱਗੇ ਹੱਕ ਮੰਗਣ ਲਈ ਖੜ੍ਹੇ ਕੀਤਾ ਜਾਵੇ। ਸੋ ਮੈਂ ਸਮਝਦਾ ਕਿ ਮੈਂ ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਕੀਤੀ ਹੈ, ਹੋਰ ਬਹੁਤ ਸਾਰੇ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਤਾਂ ਅਸੀਂ 11 ਫਰਵਰੀ ਨੂੰ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਸਾਹਮਣੇ ਇੱਕ ਵੱਡਾ ਇਕੱਠ ਕਰਕੇ ਪੂਰੇ ਪੰਜਾਬ ਦੇ ਵਿੱਚ ਇਹ ਮੂਵਮੈਂਟ ਚਲਾਉਣ ਲਈ, ਕਿਉਂਕਿ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਲੋਕ ਮਜ਼ਦੂਰਾਂ ਲਈ ਕੰਮ ਕਰ ਰਹੇ ਆ, ਅਸੀਂ ਉਹਨਾਂ ਆਗੂਆਂ ਨੂੰ ਵੀ ਬੁਲਾਇਆ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕਿਸਾਨ ਨੂੰ ਐਮਐਸਪੀ ਦੀ ਲੋੜ ਹੈ, ਤਾਂ ਇਹ ਲੋਕ ਕਿਸਾਨ ਦੇ ਨਾਲ ਖੜ੍ਹਨ, ਔਰ ਉਸੇ ਤਰ੍ਹਾਂ ਇਹਨਾਂ ਨੂੰ ਵੀ ਮਿਨੀਮਮ ਲੇਬਰ ਗਰੰਟੀ ਯੋਜਨਾ ਦੀ ਲੋੜ ਹੈ ਕਿ ਸਾਨੂੰ ਘੱਟੋ ਘੱਟ ਇੰਨੇ ਦਿਨ ਕੰਮ ਮਿਲੇ ਤੇ ਸਾਡੀ ਦਿਹਾੜੀ ਵੀ ਘੱਟੋ ਘੱਟ 700 ਰੁਪਈਆ ਹੋਣੀ ਚਾਹੀਦੀ ਹੈ। ਚੰਗੀ ਗੱਲ ਹੈ, ਕਿਸਾਨਾਂ ਨੇ ਵੀ 700 ਰੁਪਈਆ ਦਿਹਾੜੀ ਦੀ ਮੰਗ ਕੀਤੀ ਆ ਮਜ਼ਦੂਰਾਂ ਲਈ, ਪਰੰਤੂ ਇਹਨਾਂ ਨੂੰ ਲਾਮਬੱਧ ਕਰਕੇ ਦਿਹਾੜੀ ਕਿਉਂ 700 ਰੁਪਈਆ ਚਾਹੀਦੀ ਹੈ ਤੇ ਕਿਵੇਂ ਲਈ ਜਾ ਸਕਦੀ ਹੈ, ਇਹ ਸਾਰੀ ਇੱਕ ਲੰਬੀ ਲੜਾਈ ਹੈ। ਉਹਦੇ ਲਈ ਇਸ ਪਿੰਡ ਦੇ ਵਿੱਚ ਇੱਥੇ ਮਮਦੋਟ ਨਗਰ ਕੌਂਸਲ ਚ ਆ ਕੇ ਇਹਨਾਂ ਦੇ ਨਾਲ ਜਿਹੜਾ ਹੈਗਾ ਵਾਰਤਾ ਕਰ ਰਹੇ ਹਾਂ।
ਜੀ। ਅੱਛਾ, ਇਹ ਦੱਸਿਓ ਕਿ ਆਪਾਂ ਜੇਕਰ ਦੇਖੀਏ ਪਿਛਲੇ ਸਮੇਂ ਦੇ ਦੌਰਾਨ ਕਾਫੀ ਸਾਰੀਆਂ ਥਾਵਾਂ ਦੇ ਉੱਤੇ ਰੌਲਾ ਪਿਆ ਹੈਗਾ। ਤੁਸੀਂ ਇਹ ਗੱਲ ਕੀਤੀ ਕਿ ਸੀਵਰ ਦੀ ਸਫਾਈ ਦਾ ਕੰਮ ਆ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ ਜਾਂ ਨਰੇਗਾ ਨੂੰ ਆ ਜਿਹੜਾ ਉਹ ਖੇਤੀਬਾੜੀ ਦੇ ਨਾਲ ਜੋੜਨਾ ਚਾਹੀਦਾ ਹੈਗਾ। ਜੇਕਰ ਦੇਖੀਏ ਤਾਂ ਸੀਵਰੇਜ ਵਾਲੇ ਕੰਮ ਨੂੰ ਆ ਜਿਹੜਾ ਨਰੇਗਾ ਦੇ ਵਿੱਚ ਉਹਨਾਂ ਨੇ ਲਿਆ ਨਹੀਂ ਗਿਆ ਹੈਗਾ। ਤੁਸੀਂ ਇਸ ਦੀ ਹਮਾਇਤ ਕਰ ਰਹੇ ਹੋ, ਕੀ ਕਾਰਨ ਹੈ?
ਨਹੀਂ, ਨਹੀਂ, ਦੇਖੋ, ਕੰਮ ਮਨਰੇਗਾ ਦੇ ਵਿੱਚ ਕੰਮਾਂ ਦੀ ਗਿਣਤੀ ਜਿਹੜੀ ਹੈਗੀ ਆ ਉਹ 200 ਤੋਂ ਉੱਪਰ ਹੈ।
ਠੀਕ ਹੈ, ਮੇਰੇ ਕੋਲੇ ਉਹਦੀ ਲਿਸਟ ਵੀ ਪਈ ਆ, ਆਪਾਂ ਇੱਕ ਪਹਿਲਾਂ ਵੀ ਗੱਲ ਕੀਤੀ ਸੀਗੀ। ਸੋ ਵਾਤਾਵਰਣ ਨੂੰ ਬਚਾਉਣ ਲਈ, ਆਲੇ ਦੁਆਲੇ ਨੂੰ ਹਰਿਆ ਭਰਿਆ ਰੱਖਣ ਲਈ, ਪਾਣੀ ਨੂੰ ਬਚਾਉਣ ਲਈ, ਮਿੱਟੀ ਨੂੰ ਬਚਾਉਣ ਲਈ, ਮਿੱਟੀ ਦੀ ਗੁਣਵੱਤਾ ਬਣਾਈ ਰੱਖਣ ਲਈ, ਕਿਉਂਕਿ ਅੱਜ ਅਸੀਂ ਰੇਹਾਂ ਸਪਰੇਆਂ ਪਾਉਂਦੇ ਆ, ਠੀਕ ਹੈ, ਮਿੱਟੀ ਦੀ ਗੁਣਵੱਤਾ ਉਦੋਂ ਬਣੇਗੀ ਜਦੋਂ ਮਜ਼ਦੂਰ ਨਦੀਨ ਕੱਢਣਗੇ, ਹਨਾ। ਸੋ ਅਨੇਕਾਂ ਤਰ੍ਹਾਂ ਦੇ ਪ੍ਰੋਜੈਕਟ ਨੇ ਜਿਨ੍ਹਾਂ ਦੇ ਨਾਲ ਮਨਰੇਗਾ ਨੂੰ ਜੋੜਿਆ ਜਾ ਸਕਦਾ ਹੈ। ਸੋ ਕੇਵਲ ਗਲੀਆਂ ਨਾਲੀਆਂ ਤੇ ਛੱਪੜਾਂ ਦੀ ਮਿੱਟੀ ਕਢਾਉਣ ਤੱਕ ਮਹਿਦੂਦ ਨਹੀਂ ਰੱਖਣਾ ਚਾਹੀਦਾ। ਇਹ ਸਰਕਾਰ ਨੇ ਫੈਸਲਾ ਕਰਨਾ ਹੈ ਕਿ ਉਹਦੇ ਵਿੱਚ ਕਿਹੜੇ-ਕਿਹੜੇ ਕੰਮ ਕਰਾਉਣੇ ਨੇ। ਸੋ ਸੀਵਰੇਜ ਜਿਹੜਾ ਹੈਗਾ, ਇੱਕ ਸਫਾਈ ਵੱਡੀ, ਜਹਾਂ ਸਫਾਈ ਵਹਾਂ ਖੁਦਾਈ, ਠੀਕ ਹੈ। ਜੇ ਸਫਾਈ ਨਹੀਂ ਤਾਂ ਬਿਮਾਰੀ ਆਏਗੀ ਆਏਗੀ, ਠੀਕ ਹੈ। ਤਾਂ ਜਨ ਸਿਹਤ ਵਿਭਾਗ ਜਿਹੜਾ ਹੈ, ਉਹਦਾ ਮਤਲਬ ਇਹ ਹੈ, ਇਸੇ ਕਰਕੇ ਉਹਦੇ ਅੰਡਰ ਸਫਾਈ ਤੇ ਪਾਣੀ ਦਾ ਕੰਮ ਲਿਆਂਦਾ ਗਿਆ ਕਿ ਲੋਕ ਬਿਮਾਰ ਹੋਣ ਹੀ ਨਾ, ਇਹਦੇ ਲਈ ਅਗਾਊਂ ਪ੍ਰਬੰਧ ਕੀਤਾ ਜਾਵੇ। ਸੋ ਜਨ ਸਿਹਤ ਵਿਭਾਗ ਦੇ ਸਮੁੱਚੇ ਕੰਮਾਂ ਦੇ ਨਾਲ ਇਹਨਾਂ ਮਜ਼ਦੂਰਾਂ ਨੂੰ ਜੋੜਨਾ ਚਾਹੀਦਾ ਹੈ। ਆਲੇ ਦੁਆਲੇ ਦੀ ਸਫਾਈ ਜਿਹੜੀ ਹੈਗੀ ਆ, ਉਹ ਰੱਖਣੀ ਚਾਹੀਦੀ ਹੈ। ਪਾਣੀ ਦੇ ਪ੍ਰੋਜੈਕਟਾਂ ਨੂੰ ਹੋਰ ਵਿਸ਼ਾਲ ਕਰਨਾ ਚਾਹੀਦਾ ਹੈ। ਪੌਦ ਰੋਪਣ ਹੋਣ ਦੀ ਲੋੜ ਹੈ, ਰੁੱਖਾਂ ਦੀ ਸੰਭਾਲ ਹੋਣੀ ਚਾਹੀਦੀ ਹੈ, ਸੋ ਸਮੇਂ ਸਿਰ ਉਹਨਾਂ ਦੀ ਕਟਾਈ ਹੋਣੀ ਚਾਹੀਦੀ ਹੈ। ਤਾਂ ਇਹ ਸਾਰੀਆਂ ਗੱਲਾਂ ਦੇ ਵਿੱਚ ਮਜ਼ਦੂਰ ਸ਼ਕਤੀ ਨੂੰ ਇਨਵੋਲਵ ਕਰਕੇ ਉਹਨਾਂ ਨੂੰ ਕੰਮ ਦਿੱਤਾ ਜਾ ਸਕਦਾ ਹੈ। ਮਸ਼ੀਨਾਂ ਨੂੰ ਪਾਸੇ ਰੱਖਣਾ ਚਾਹੀਦਾ ਹੈ ਤੇ ਜਿਹੜੀ ਮਨੁੱਖਾ ਸ਼ਕਤੀ ਵਿਹਲੀ ਬੈਠੀ ਹੈ, ਕਿਉਂਕਿ ਮਸ਼ੀਨ ਵੀ ਮੁਫਤ ਤਾਂ ਨਹੀਂ ਨਾ ਚੱਲਦੀ। ਜੇ ਆਪਾਂ JCB ਲਾਉਂਦੇ ਆ ਜਾਂ ਹੋਰ ਕੰਮ ਕਰਦੇ ਆ ਤਾਂ ਉਹਦੇ ਤੇ ਵੀ ਪੈਸਾ ਦਿੱਤਾ ਜਾਂਦਾ ਹੈ। ਠੀਕ ਹੈ, ਹਾਂ, ਤੇ ਸਾਡੇ ਬਹੁਤ ਸਾਰੇ ਜਿਹੜੇ ਲੋਕ ਨੇ, ਉਹਨਾਂ ਕੋਲੇ ਦੋ ਡੰਗ ਦੀ ਰੋਟੀ ਖਾਣ ਲਈ ਰੁਜ਼ਗਾਰ ਨਹੀਂ ਹੈ। ਸਾਡੇ ਬੱਚੇ ਕਿਵੇਂ ਮੱਧ ਏਸ਼ੀਆ 'ਚ ਜਿੱਥੇ ਬੰਬ ਵਰ੍ਹਦੇ ਨੇ, ਉੱਥੇ ਜਾਂਦੇ ਨੇ, ਹਨਾ, ਜੰਮੂ ਕਸ਼ਮੀਰ ਵਰਗੀਆਂ ਥਾਵਾਂ ਤੇ ਜਾ ਕੇ ਕੰਮ ਭਾਲਦੇ ਨੇ। ਸੋ ਪੰਜਾਬ ਦੇ ਲੋਕਾਂ ਨੂੰ ਪੰਜਾਬ 'ਚ ਕੰਮ ਦੇਣ ਲਈ ਜਿੱਥੇ ਖੇਤੀ ਆਧਾਰਿਤ ਸਨਅਤਾਂ ਦੀ ਜ਼ਰੂਰਤ ਹੈ, ਪੰਜਾਬ ਦੇ ਦੋਨੋਂ ਬਾਰਡਰ ਹੁਸੈਨੀਵਾਲਾ ਤੇ ਵਾਹਗਾ ਖੋਲ੍ਹਣ ਦੀ ਲੋੜ ਹੈ, ਉੱਥੇ ਨਾਲ ਨਾਲ ਜਿਹੜਾ ਹੈਗਾ ਹੋਰ ਮਨਰੇਗਾ ਵਰਗੀ ਸਕੀਮ ਲਿਆ ਕੇ ਜਾਂ ਮਨਰੇਗਾ ਦੀ ਸਕੀਮ ਨੂੰ ਮਨਰੇਗਾ ਦੇ ਅਸਲ ਕਾਨੂੰਨ ਮੁਤਾਬਕ ਬਿਹਤਰ ਬਣਾ ਕੇ ਜਿਹੜਾ ਹੈਗਾ ਸਰਕਾਰ ਨੂੰ ਕੰਮ ਕਰਨਾ ਚਾਹੀਦਾ।
ਜੀ, ਅੱਛਾ, ਆਉਣ ਵਾਲੀ 11 ਤਰੀਕ ਨੂੰ ਤੁਸੀਂ ਡੀਸੀ ਦਫ਼ਤਰ ਪ੍ਰੋਟੈਸਟ ਕਰ ਰਹੇ ਹੈਗੇ ਆ, ਇਕੱਠ ਕਰ ਰਹੇ ਹੈਗੇ ਆ, ਇਹਨਾਂ ਮਜ਼ਦੂਰਾਂ ਦਾ ਮਾਮਲਾ ਉੱਥੇ ਵਿਚਾਰਿਆ ਜਾਊ?
ਦੇਖੋ, ਜਾਗਣਾ ਹੈ ਤੇ ਜੁੜਨਾ ਹੈ ਜੀ, ਇਹੋ ਹੀ ਹੱਲ ਹੈ। ਅਸੀਂ 16 ਵਾਰ ਦੇਸ਼ ਆਜ਼ਾਦੀ ਤੋਂ ਬਾਅਦ ਸਰਕਾਰ ਬਣਾਈ। ਪਹਿਲੀਆਂ ਚਾਰ ਸਰਕਾਰਾਂ ਨੂੰ ਛੱਡ ਕੇ ਮਗਰਲੀਆਂ ਸਰਕਾਰਾਂ ਨੇ ਵਾਢਾ ਪਾਤਾ। ਲੋਕਾਂ ਨੂੰ ਲੁੱਟਣਾ, ਕੁੱਟਣਾ ਤੇ ਉਜਾੜਨਾ ਉਹਨਾਂ ਦਾ ਮੰਤਵ ਰਹਿ ਗਿਆ ਤੇ ਆਪਦਾ ਵਿਸਥਾਰ ਕਰਨਾ, ਆਪਦੇ ਕੁਣਬੇ ਦਾ ਵਿਸਥਾਰ ਕਰਨਾ ਜਾਂ ਆਪਦਾ ਜਿਹੜਾ ਮਾਫੀਆ ਬਣਾਇਆ ਉਹਦਾ ਵਿਸਥਾਰ ਕਰਨਾ ਉਹਨਾਂ ਦਾ ਮਕਸਦ ਰਹਿ ਗਿਆ। ਜੀ। ਠੀਕ ਹੈ, ਪਹਿਲੀਆਂ ਚਾਰ ਸਰਕਾਰਾਂ ਨੇ ਤੁਸੀਂ ਦੇਖ ਲਓ, ਮਤਲਬ ਮਾਰਕਫੈੱਡ ਬਣਾਇਆ, ਮਿਲਕ ਫੈਡ ਬਣਾਇਆ, ਮੰਡੀਕਰਨ ਬੋਰਡ ਖੜ੍ਹਾ ਕੀਤਾ, ਪੰਜਾਬੀ ਯੂਨੀਵਰਸਿਟੀ ਬਣਾਈ, ਖੇਤੀਬਾੜੀ ਯੂਨੀਵਰਸਿਟੀ ਬਣਾਈ, ਚੰਡੀਗੜ੍ਹ ਵਸਾਤਾ, ਠੀਕ ਹੈ, ਨਵੀਆਂ ਨਹਿਰਾਂ ਕੱਢੀਆਂ, ਸੇਮ ਨਾਲੇ ਕੱਢੇ, ਹਨਾ, ਪੰਜਾਬ ਟੂਰਿਜ਼ਮ ਕਾਰਪੋਰੇਸ਼ਨ ਦੇ ਹੋਟਲ ਬਣਾਏ ਪਹਿਲੀਆਂ ਚਾਰ ਸਰਕਾਰਾਂ ਨੇ। ਇਹ ਸਾਰਾ ਕੁਝ 1970 ਤੋਂ ਪਹਿਲਾਂ ਹੋ ਗਿਆ, ਪਰ ਉਦੋਂ ਬਾਅਦ ਵਾਲੀਆਂ ਸਰਕਾਰਾਂ ਨੇ ਖੰਡ ਮਿੱਲਾਂ ਵੇਚਤੀਆਂ, ਨਹਿਰੀ ਵਿਸ਼ਰਾਮ ਘਰ ਵੇਚਤੇ, ਪੰਜਾਬ ਦੇ ਸਾਰੇ ਸਰਕਾਰੀ ਹੋਟਲ ਵੇਚਤੇ, ਪੰਜਾਬ ਦੀਆਂ ਜੇਲ੍ਹਾਂ ਵੇਚਤੀਆਂ, ਠੀਕ ਹੈ। ਤਾਂ ਸਿਰਫ ਉਹ ਵੇਚ ਕੇ ਉਹਨਾਂ ਦਾ ਢਿੱਡ ਨਹੀਂ ਭਰਿਆ, ਉਹਨਾਂ ਨੇ ਸੂਬੇ ਤੇ 3.75 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈਗਾ ਉਹ ਚੜ੍ਹਾਤਾ। ਉਹ ਕਰਜ਼ਾ ਇਹਨਾਂ ਮਜ਼ਦੂਰਾਂ ਦੇ ਸਿਰ ਵੀ ਹੈ। ਕੱਲਾ ਕੱਲਾ ਬੱਚਾ 1.25-1.25 ਲੱਖ ਰੁਪਈਆ ਕਰਜ਼ਾ ਲੈ ਕੇ ਸਾਡੇ ਘਰਾਂ 'ਚ ਪੈਦਾ ਹੁੰਦਾ ਹੈ ਔਰ ਉਹ ਸਾਡੇ ਸਾਰਿਆਂ ਦੇ ਸਿਰ ਤੇ ਵੀ 1.25-1.25 ਲੱਖ ਰੁਪਈਆ ਕਰਜ਼ਾ ਜਿਹੜਾ ਸਰਕਾਰ ਨੇ ਚੜ੍ਹਾਇਆ। ਪਰ ਕਿਸੇ ਪਾਸੇ ਵੀ ਇਹਨਾਂ ਲੋਕਾਂ ਦੀ ਭਲਾਈ ਲਈ ਕੋਈ ਵੀ ਯੋਜਨਾ ਜਿਹੜੀ ਹੈਗੀ ਹੈ, ਸਰਕਾਰ ਬਾਂਹ ਖੜ੍ਹੀ ਕਰਕੇ ਨਹੀਂ ਕਹਿ ਸਕਦੀ ਵੀ ਇਸ ਯੋਜਨਾ ਦੇ ਨਾਲ ਲੋਕ ਸੌਖੀ ਰੋਟੀ ਖਾ ਸਕਦੇ ਆ। ਸੋ ਉਹਦਾ ਕਾਰਨ ਇੱਕੋ ਇੱਕ ਹੀ ਹੈ ਕਿ ਸਾਡੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਜਿਹੜਾ ਹੈਗਾ, ਉਸੇ ਨੇ ਨਸ਼ਾ ਪੈਦਾ ਕੀਤਾ ਹੈ, ਉਸੇ ਨੇ ਇਹਨਾਂ ਮਜ਼ਦੂਰਾਂ ਦੀ ਲੁੱਟ ਪੈਦਾ ਕੀਤੀ ਹੈ, ਉਸੇ ਨੇ ਬੇਕਾਰੀ ਤੇ ਬੇਰੁਜ਼ਗਾਰੀ ਪੈਦਾ ਕੀਤੀ ਹੈ ਔਰ ਉਹ ਹੀ ਅਨਪੜ੍ਹਤਾ ਦੇ ਲਈ ਜ਼ਿੰਮੇਵਾਰ ਹੈ। ਸੋ ਇਸ ਸਾਰੇ ਕਾਸੇ ਦੇ ਲਈ ਇੱਕ ਵੱਡੀ ਲਾਮਬੰਦੀ ਦੀ ਲੋੜ ਹੈ। ਤਾਂ ਉੱਥੇ ਇੱਕ ਮਤਲਬ ਜਾਗਰੂਕ ਰੈਲੀ ਹੋਏਗੀ, 17 ਮੁੱਦਿਆਂ ਨੂੰ ਲੈ ਕੇ ਇਹਨਾਂ ਨੂੰ ਦੱਸਿਆ ਜਾਏਗਾ ਕਿ ਉਹ ਕਿਹੜੇ 17 ਮੁੱਦੇ ਨੇ ਜਿਨ੍ਹਾਂ ਦੇ ਨਾਲ ਪੰਜਾਬ ਖੂਬਸੂਰਤ ਬਣ ਸਕਦਾ ਹੈ।
ਅੱਛਾ ਪ੍ਰਧਾਨ ਜੀ, ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਅੰਨਾ ਹਜ਼ਾਰੇ ਬੈਠੇ ਸੀ, ਉਸ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਿਕਲੀ ਤੇ ਉਸੇ ਨੂੰ ਲੈ ਕੇ ਹੀ ਆ ਜਿਹੜੀ ਉਹ ਸੱਤਾ ਦੇ ਵਿੱਚ ਵੀ ਆਏ, ਪਰ ਉਹ ਉਸੇ ਭ੍ਰਿਸ਼ਟ ਰਸਤੇ ਦੇ ਉੱਤੇ ਉਹ ਚਲੇ ਗਏ। ਕਿਵੇਂ ਦੇਖਦੇ ਹੋ ਇਸ ਸਭ ਨੂੰ?
ਦੇਖੋ, ਇਹ ਬੜੀ ਸਿੱਧੀ ਜਿਹੀ ਗੱਲ ਹੈ ਕਿ ਸਾਡਾ ਜਿਹੜਾ ਸਿਸਟਮ ਹੈ, ਸਿਸਟਮ ਕਾਨੂੰਨ ਤੇ ਸੰਵਿਧਾਨ ਮੁਤਾਬਕ ਨਹੀਂ ਚੱਲਦਾ। ਸਾਡਾ ਸਿਸਟਮ ਚੱਲਦਾ ਹੈ ਭ੍ਰਿਸ਼ਟ ਹੁਕਮਰਾਨਾਂ ਤੇ ਭ੍ਰਿਸ਼ਟ ਅਫਸਰਸ਼ਾਹਾਂ ਦੇ ਇਸ਼ਾਰਿਆਂ ਤੇ, ਠੀਕ ਹੈ। ਸੋ ਜਦੋਂ ਅਸੀਂ ਚੋਣ ਸਮੇਂ ਸਾਡਾ ਤਰੀਕਾਕਾਰ ਗਲਤ ਹੋਏਗਾ ਤਾਂ ਕੁਦਰਤੀ ਗੱਲ ਹੈ ਉਹਦੇ ਰਿਜ਼ਲਟ ਵੀ ਅੱਗੋਂ ਗਲਤ ਆਉਣਗੇ। ਹੁਣ ਜਿਹੜੇ 92 ਲੋਕ ਇਨਕਲਾਬ ਦੇ ਨਾਂ ਤੇ ਜਿੱਤੇ ਆ, ਉਹਨਾਂ ਨੂੰ ਚੁਣਿਆ ਕਿਹਨੇ ਹੈ? ਭੁਲੇਖਾ ਇਸ ਗੱਲ ਦਾ ਹੈ ਕਿ ਆਹ ਲੋਕ ਬੈਠੇ ਨੇ, ਇਹਨਾਂ ਨੇ ਚੁਣਿਆ। ਬੇਸਿਕਲੀ ਇਹਨਾਂ ਨੇ ਨਹੀਂ ਚੁਣਿਆ, ਉਹਨਾਂ ਨੂੰ ਚੁਣਿਆ ਕੇਜਰੀਵਾਲ ਤੇ ਉਹਦੇ ਨਾਲ ਚਾਰ ਪੰਜ ਜਿਹੜੇ ਮਾਫੀਆ ਗਰੁੱਪ ਸਨ, ਉਹਦੇ ਮੈਂਬਰ ਸੀ ਮਾਫੀਏ ਦੇ, ਉਹਨਾਂ ਨੇ ਚੁਣਿਆ। ਤਾਂ ਉਹ ਉਸੇ ਨੂੰ ਜਵਾਬਦੇਹ ਹੈ। ਉਹ 92 ਲੋਕ ਇਸੇ ਕਰਕੇ ਆਪਦਾ ਮੂੰਹ ਬੰਦ ਕਰਕੇ ਬਹਿ ਗਏ ਸੰਸਦ 'ਚ ਜਾ ਕੇ, ਕਿਉਂਕਿ ਉਹਨਾਂ ਨੂੰ ਕੇਜਰੀਵਾਲ ਨੇ ਚੁਣਿਆ, ਇਹਨਾਂ ਨੇ ਤਾਂ ਉਦੋਂ ਬਾਅਦ 'ਚ ਚੁਣਿਆ ਇਸੇ ਤਰ੍ਹਾਂ ਬਾਦਲ ਕੇ ਪਹਿਲਾਂ ਆਪ ਚੁਣਦੇ ਆ ਤੇ ਚੁਣ ਕੇ ਸਾਡੇ 'ਚ ਭੇਜ ਦਿੰਦੇ ਆ।
ਜੀ।
ਇਹ ਗੱਲ ਜਿਹੜੀ ਹੈਗੀ ਹੈ, ਇਹ ਓਨਾ ਚਿਰ ਠੀਕ ਨਹੀਂ ਹੋਏਗੀ ਜਿੰਨਾ ਚਿਰ ਲੋਕ ਹੀ ਆਪਣਾ ਨੁਮਾਇੰਦਾ ਖੁਦ ਨਹੀਂ ਚੁਣਦੇ।
ਦੇਖੋ, ਆਪਾਂ ਦੇਖਦੇ ਹੈਗੇ ਵੱਡੇ ਪੱਧਰ ਦੇ ਉੱਤੇ ਕਿ ਸਿਸਟਮ ਬਦਲਣ ਦੀ ਲੋੜ ਹੈਗੀ ਆ, ਲੋਕ ਆਪਦਾ ਨੁਮਾਇੰਦਾ ਆਪ ਚੁਣਨ, ਸਾਰੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੈਗੇ ਆ। ਕਿਸ ਤਰੀਕੇ ਦੇ ਨਾਲ ਸਿਸਟਮ ਬਦਲਿਆ ਜਾਊ? ਹਰੇਕ ਜਿਵੇਂ ਕਮਿਊਨਿਸਟ ਧਿਰਾਂ ਕਹਿੰਦੀਆਂ ਹੈਗੀਆਂ ਕਿ ਸਾਰਾ ਕੁਛ ਆ ਜਿਹੜਾ ਉਹ ਸਰਕਾਰੀਕਰਨ ਕਰਕੇ ਜਿਹੜਾ ਅਸੀਂ ਸਿਸਟਮ ਬਦਲ ਦਿਆਂਗੇ। ਤੁਸੀਂ ਕਿਸ ਤਰੀਕੇ ਦੇ ਨਾਲ ਆ ਜਿਹੜਾ ਸਿਸਟਮ ਬਦਲਣ ਦੀ ਗੱਲ ਕਰਦੇ?
ਨਹੀਂ, ਦੇਖੋ, ਗੱਲ ਇਹ ਆ ਕਿ ਸਿਸਟਮ ਬਦਲਣ ਦੀ ਗੱਲ ਹੁੰਦੀ ਹੈ। ਸਾਨੂੰ ਪਹਿਲਾਂ ਤਾਂ ਇਹ ਨਿਸ਼ਾਨਦੇਹੀ ਕਰਨੀ ਪਊਗੀ ਕਿ ਅਸੀਂ ਸਿਸਟਮ ਬਦਲਣਾ ਕਿਉਂ ਹੈ। ਠੀਕ ਹੈ। ਦੂਜੀ ਗੱਲ ਹੈਗੀ ਹੈ ਕਿ ਸਿਸਟਮ ਜਿਹੜਾ ਉਹਦਾ ਬਦਲਣਾ ਕੀ ਹੈ। ਠੀਕ ਹੈ। ਤੀਜੀ ਗੱਲ ਹੈਗੀ ਹੈ ਕਿ ਸਿਸਟਮ ਨੂੰ ਬਦਲਣਾ ਕਿਵੇਂ ਹੈ। ਤਾਂ ਚੌਥੀ ਗੱਲ ਇਹ ਹੈਗੀ ਹੈ ਕਿ ਉਸ ਸਿਸਟਮ ਨੂੰ ਬਦਲੂਗਾ ਕੌਣ, ਹੈ ਨਾ? ਇਹ ਚਾਰ ਸਵਾਲ ਨੇ। ਹੁਣ ਬਦਲਣ ਦੀ ਲੋੜ ਇਸ ਕਰਕੇ ਹੈ ਕਿਉਂਕਿ ਅੱਜ ਮਤਲਬ ਪੰਜਾਬ ਦੇ ਵਿੱਚੋਂ ਲੋਕ ਵਿਦੇਸ਼ਾਂ ਨੂੰ ਭੱਜਣ ਲੱਗ ਗਏ ਪੰਜਾਬ ਛੱਡ ਕੇ। ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਹਰ ਰੋਜ਼ ਦੋ ਤਿੰਨ ਕਤਲ ਹੁੰਦੇ ਆ, ਦੋ ਚਾਰ ਬੰਦੇ ਖੁਦਕੁਸ਼ੀਆਂ ਕਰਕੇ ਮਰ ਜਾਂਦੇ ਆ, 10-15 ਬੰਦੇ ਕੈਂਸਰ ਨਾਲ ਮਰ ਜਾਂਦੇ ਆ। ਸੋ ਹਰ ਪਾਸੇ ਬੇਰੁਜ਼ਗਾਰੀ ਹੈ, ਨਸ਼ਾ ਹੈ, ਅਫੜਾ ਤਫੜੀ ਹੈ, ਭ੍ਰਿਸ਼ਟਾਚਾਰ ਹੈ। ਇਸ ਕਰਕੇ ਸਾਨੂੰ ਸਿਸਟਮ ਬਦਲਣ ਦੀ ਲੋੜ ਹੈ। ਹੁਣ ਸਿਸਟਮ ਦਾ ਬਦਲਣਾ ਕੀ ਹੈ? ਸਿਸਟਮ ਦਾ ਬਦਲਣਾ ਇਹ ਹੈ ਕਿ ਅੱਜ ਭ੍ਰਿਸ਼ਟ ਹੁਕਮਰਾਨ ਤੇ ਭ੍ਰਿਸ਼ਟ ਅਫਸਰਸ਼ਾਹ, ਉਹ ਕਾਨੂੰਨ ਮੁਤਾਬਕ ਕੰਮ ਨਹੀਂ ਕਰਦੇ, ਕੰਮ ਉਹਨਾਂ ਦੇ ਇਸ਼ਾਰਿਆਂ ਤੇ ਹੁੰਦਾ ਹੈ। ਮੇਰੀ ਜਾਂ ਕਿਸੇ ਗਰੀਬ ਦੀ ਪੱਗ ਲਹਿ ਗਈ, ਉਹ ਥਾਣੇ ਜਾ ਕੇ ਪਰਚਾ ਨਹੀਂ ਕਟਾ ਸਕਦਾ, ਉਹਨੂੰ ਪਹਿਲਾਂ ਐਮਐਲਏ ਦੇ ਘਰ ਜਾਣਾ ਪਊ, ਜਦੋਂ ਕਿ ਐਮਐਲਏ ਦੀ ਵਿੱਚ ਕੋਈ ਲੋੜ ਨਹੀਂ ਹੈ, ਨਾ ਕੋਈ ਉਹਦੀ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਉੱਥੇ ਮੁਨਸ਼ੀ ਦੀ ਹੈ ਜਾਂ ਥਾਣੇਦਾਰ ਦੀ ਹੈ, ਠੀਕ ਹੈ। ਪਰ ਉਹ ਜਿੰਨਾ ਚਿਰ ਉੱਥੋਂ ਟੈਲੀਫੋਨ ਨਹੀਂ ਆਉਂਦਾ, ਓਨਾ ਚਿਰ ਉਹਨੇ ਕੋਈ ਕਾਰਵਾਈ ਨਹੀਂ ਕਰਨੀ। ਇਹਦਾ ਮਤਲਬ ਇਹ ਹੈ ਕਿ ਇਹ ਸਿਸਟਮ ਬਦਲਣਾ ਪਊ। ਹੁਣ ਅਗਲਾ ਆ ਗਿਆ ਕਿ ਸਿਸਟਮ ਜਿਹੜਾ ਬਦਲਣਾ ਪਊਗਾ, ਉਸ ਸਿਸਟਮ ਨੂੰ ਬਦਲੂਗਾ ਕੌਣ? ਠੀਕ ਹੈ, ਆਪਾਂ ਡੀਸੀ ਨੂੰ ਨਹੀਂ ਬਦਲ ਸਕਦੇ। ਡੀਸੀ ਜਦੋਂ ਇੱਕ ਵਾਰੀ ਲੱਗ ਗਿਆ, ਉਹਨੇ 60 ਸਾਲਾਂ ਬਾਅਦ ਰਿਟਾਇਰ ਹੋਣਾ। ਜੱਜ ਲੱਗ ਗਿਆ, ਉਹ ਪੜ੍ਹ ਕੇ ਆਇਆ ਇੱਕ ਪ੍ਰੋਸੈਸ ਰਾਹੀਂ, ਉਹਨੇ 60 ਸਾਲਾਂ ਬਾਅਦ ਬਦਲਣਾ। ਇਸੇ ਤਰ੍ਹਾਂ ਹੀ ਐਸਐਸਪੀ ਨੇ ਨੌਕਰੀ ਪੂਰੀ ਕਰਨੀ ਹੈ ਤੇ ਥਾਣੇਦਾਰ ਨੇ ਕਰਨੀ ਹੈ। ਹੁਣ ਬਦਲਿਆ ਕੌਣ ਜਾ ਸਕਦਾ ਹੈ? ਕੱਲੀ ਵਿਧਾਨ ਪਾਲਿਕਾ ਬਦਲੀ ਜਾ ਸਕਦੀ ਹੈ, ਐਮਐਲਏ ਬਦਲੇ ਜਾ ਸਕਦੇ ਆ। ਤੇ ਐਮਐਲਏ ਕੌਣ ਹੈ? ਜਿਨ੍ਹਾਂ ਨੇ ਸਾਡੇ ਦੇਸ਼ ਦੀ ਜਾਂ ਵੋਟਾਂ ਪਾਉਣ ਵਾਲਿਆਂ ਦੀ ਤਕਦੀਰ ਬਦਲਣੀ ਹੈ ਜਾਂ ਤਕਦੀਰ ਲਿਖਣੀ ਹੈ। ਉਹਨਾਂ ਨੇ ਤੈਅ ਕਰਨਾ ਹੈ ਮਨਰੇਗਾ ਦੀ ਦਿਹਾੜੀ ਕਿੰਨੀ ਹੋਵੇ, ਉਹਨਾਂ ਨੇ ਤੈਅ ਕਰਨਾ ਵੀ ਬੱਚਿਆਂ ਨੂੰ ਰੁਜ਼ਗਾਰ ਮਿਲੇ, ਬੱਚਿਆਂ ਦੀ ਪੜ੍ਹਾਈ ਕਿਹੋ ਜਿਹੀ ਹੋਵੇ। ਠੀਕ ਹੈ, ਸੋ ਉਹਨਾਂ ਨੂੰ ਲੈ ਕੇ ਆਉਣ ਦਾ ਸਿਸਟਮ ਬਦਲਣਾ ਪਏਗਾ। ਕੋਈ ਬੰਦਾ 2 ਕਰੋੜ ਰੁਪਈਆ ਲਾ ਕੇ, ਪਹਿਲੀ ਗੱਲ ਤਾਂ ਇਹ ਹੈ ਵੀ ਉਹਨੂੰ ਮਾਫੀਆ ਨਾ ਚੁਣੇ।
ਠੀਕ ਹੈ, ਮਾਫੀਆ ਕੌਣ ਹੈ? ਕਾਂਗਰਸ, ਅਕਾਲੀ, ਆਮ ਆਦਮੀ ਤੇ ਭਾਜਪਾ, ਇਹ ਮਾਫੀਏ ਨੇ। ਠੀਕ ਹੈ, ਉਹ ਨਾ ਚੁਣਨ। ਜਿਹੜੇ ਬੰਦੇ ਨੇ ਤੁਹਾਡੀ ਤਕਦੀਰ ਲਿਖਣੀ ਹੈ, ਉਹਦਾ ਫੈਸਲਾ ਤੁਸੀਂ ਕਰੋ ਵੀ ਆਹ ਬੰਦਾ ਲਿਖੇਗਾ। ਦੂਜੀ ਗੱਲ, ਉਹਦੀ ਚੋਣ ਜਦੋਂ ਲੜਨੀ ਹੈ, ਉਦੋਂ ਤੁਸੀਂ ਪੈਸੇ ਇਕੱਠੇ ਕਰੋ, 100-100 ਰੁਪਈਆ, 200-200 ਰੁਪਈਆ, ਤੇ ਉਹਦਾ ਖਰਚਾ ਕਰੋ। ਜਿਹੜਾ ਬੰਦਾ 2 ਕਰੋੜ ਰੁਪਈਆ ਲਾ ਕੇ ਜਿੱਤੇਗਾ, ਠੀਕ ਹੈ, ਭਾਜਪਾ ਨੇ ਦੇਸ਼ ਨੂੰ ਲੁੱਟਿਆ ਤੇ ਲੁੱਟਣ ਤੋਂ ਬਾਅਦ ਅੱਜ ਉਹਨਾਂ ਦੇ ਜਿਹੜੇ ਲੋਕ ਨੇ, ਜਿਹੜੇ ਨੁਮਾਇੰਦੇ ਬਣਨ ਵਾਲੇ ਨੇ, ਜਿਨ੍ਹਾਂ ਨੂੰ ਉਹਨਾਂ ਨੇ ਸਾਡੇ 'ਚ ਭੇਜਣਾ ਹੈ, ਉਹ ਕਰੋੜਾਂ ਰੁਪਈਆ ਖਰਚ ਕੇ ਸੱਤਾ ਤੇ ਆਉਣਗੇ। ਤਾਂ ਜਿਹੜਾ ਕਰੋੜਾਂ ਖਰਚ ਕੇ ਸੱਤਾ ਤੇ ਆਏਗਾ, ਉਹ ਤੁਹਾਡੇ ਬੱਚਿਆਂ ਲਈ ਕਿਉਂ ਸੋਚੇਗਾ? ਠੀਕ ਹੈ ਨਾ? ਅਸੀਂ ਕਦੋਂ ਦੇ ਧੋਖਾ ਖਾ ਰਹੇ ਹਾਂ। ਮੈਂ ਤੁਹਾਨੂੰ ਦੱਸਿਆ ਕਿ 16 ਵਾਰ ਸਰਕਾਰਾਂ ਚੁਣੀਆਂ। ਪੰਜਾਬ ਦੀ ਗੱਲ ਕਰੀਏ ਤਾਂ ਪਹਿਲੀਆਂ ਚਾਰ ਸਰਕਾਰਾਂ ਨੂੰ ਛੱਡ ਕੇ ਮਗਰਲੀਆਂ ਨੇ ਸਾਰੀਆਂ ਨੇ ਲੁੱਟਿਆ, ਕੁੱਟਿਆ। ਹੁਣ ਇੱਕ ਵਾਰੀ ਗਲਤੀ ਕਰਨ ਵਾਲਾ ਬੰਦਾ ਆਪਾਂ ਕਹਿ ਦਿੰਦੇ ਆ ਇਹ ਭੋਲਾ ਆ, ਠੀਕ ਆ। ਦੂਜੀ ਵਾਰੀ ਜਿਹੜਾ ਗਲਤੀ ਕਰਦਾ, ਆਪਾਂ ਉਹਨੂੰ ਕਹਿ ਦਿੰਦੇ ਆ ਵੀ ਇਹ ਤਾਂ ਕਮਲਾ ਆ, ਠੀਕ ਆ। ਤੀਜੀ ਵਾਰੀ ਜਿਹੜਾ ਗਲਤੀ ਕਰਦਾ, ਆਪਾਂ ਉਹਨੂੰ ਕਹਿੰਦੇ ਆ ਮਹਾਮੂਰਖ ਹੈ। ਪਰ ਜਿਹੜਾ ਮੁੜ ਮੁੜ ਕੇ ਹੀ ਗਲਤੀ ਕਰੀ ਜਾਂਦਾ, ਫਿਰ ਮੈਨੂੰ ਤਾਂ ਕਹਿੰਦਿਆਂ ਵੀ ਸ਼ਰਮ ਆਉਂਦੀ ਆ, ਉਹ ਬੰਦਾ ਨਹੀਂ, ਉਹ ਗਧਾ ਆ। ਅਸੀਂ ਗਧੇ ਬਣ ਗਏ ਆ ਬੇਸਿਕਲੀ। ਤਾਂ ਲੋਕ ਅਧਿਕਾਰ ਲਹਿਰ ਇੱਕ ਯਤਨ ਕਰ ਰਹੀ ਹੈ ਕਿ ਅਸੀਂ ਗਧਿਆਂ ਤੋਂ ਮਨੁੱਖ ਬਣੀਏ ਔਰ ਆਪਦੇ ਦੁੱਖਾਂ ਦੀ ਪਹਿਲਾਂ ਨਿਸ਼ਾਨਦੇਹੀ ਕਰੀਏ ਕਿ ਸਾਨੂੰ ਚਾਹੀਦਾ ਕੀ ਹੈ। ਅੱਜ ਨੌਕਰ ਫੈਸਲਾ ਕਰਦਾ ਹੈ ਵੀ ਮੈਂ ਮਾਲਕ ਨੂੰ ਕੀ ਦੇਣਾ ਹੈ। ਦੇਖੋ, ਜਿਹੜੇ ਲੀਡਰ ਨੇ, ਸੇਵਕ ਨੇ ਲੋਕਾਂ ਦੇ, ਐਂ ਕਹਿੰਦੇ ਆ ਨਾ, ਉਹ ਫੈਸਲਾ ਕਰਦੇ ਆ ਮੈਂ ਖੰਡ ਦਿਊਂ, ਮੈਂ ਪੱਤੀ ਦਿਊਂ, ਮੈਂ ਤੁਹਾਨੂੰ ਕਣਕ ਦੇ ਦੂੰ, ਮੈਂ ਆਹ ਦੇ ਦੂੰ। ਠੀਕ ਹੈ, ਮਾਲਕ ਕੌਣ ਹੈ? ਲੋਕ ਮਾਲਕ ਨੇ। ਪਹਿਲਾਂ ਤਾਂ ਅਸੀਂ ਸਾਰੇ ਰਲ ਕੇ ਏਜੰਡਾ ਤਿਆਰ ਕਰੀਏ ਕਿ ਮਾਲਕ ਨੂੰ ਚਾਹੀਦਾ ਕੀ ਹੈ। ਠੀਕ ਹੈ, ਇਹ ਮਾਲਕ ਨੇ, ਇਹ ਫੈਸਲਾ ਕਰਨਗੇ ਸਾਨੂੰ ਕੀ ਚਾਹੀਦਾ ਹੈ। ਔਰ ਉਹ ਫੈਸਲਾ ਕਰਨ ਲਈ ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਵੱਡੇ ਇਕੱਠ ਕਰਾਂਗੇ, ਛੋਟੀਆਂ ਕਮੇਟੀਆਂ ਬਣਾਵਾਂਗੇ। ਠੀਕ ਹੈ, ਗੱਲਾਂ ਸਧਾਰਨ ਕਰਾਂਗੇ, ਵੱਡੀਆਂ ਫੜਾਂ ਨਹੀਂ ਮਾਰਾਂਗੇ। ਸਾਡੀ ਇੱਕ ਮਤਲਬ ਤਰਾਸਦੀ ਬਣ ਗਈ ਆ ਕਿ ਜਿਹੜਾ ਬੰਦਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ, ਬਹੁਤ ਅਸਮਾਨ ਨੂੰ ਟਾਕੀਆਂ ਲਾਉਂਦਾ, ਅਸੀਂ ਕਹਿੰਦੇ ਆ ਵੱਡਾ ਲੀਡਰ ਹੈ। ਮੁੜ ਕੇ ਭਾਵੇਂ ਉਹ ਤੁਹਾਨੂੰ ਜੇਲ੍ਹ 'ਚ ਹੀ ਲੈ ਜਾਂਦਾ ਹੈ ਤੇ ਲਿਜਾ ਕੇ ਖੂਹ 'ਚ ਸਿੱਟ ਦਿੰਦਾ ਹੈ। ਠੀਕ ਹੈ, ਇਹ ਸਾਡੀ ਤਰਾਸਦੀ ਰਹੀ ਹੈ। ਸੋ ਅਸੀਂ ਛੋਟੀਆਂ ਤੇ ਸਧਾਰਨ ਗੱਲਾਂ ਕਰਾਂਗੇ, ਉਹ ਲੋਕਾਂ ਦੇ ਨਾਲ ਜੁੜੀਆਂ ਹੋਣਗੀਆਂ ਤੇ ਇਹ ਲੋਕ ਹੀ ਕਰਨਗੇ। ਲੋਕਾਂ 'ਚੋਂ ਹੀ ਲੀਡਰ ਉੱਠਣਗੇ ਤਾਂ ਉਹੀ ਸਿਸਟਮ ਬਦਲਣਗੇ। ਇਹ ਸਾਨੂੰ ਕਰਨਾ ਪਏਗਾ, ਇਹ ਸਾਡੇ ਕੋਲੇ ਆਖਰੀ ਹੱਲ ਹੈ।